ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਗੁਰੂ ਸਾਹਿਬ ਜੀ ਸਾਰੇ ਹੀ ਧਾਰਮਿਕ ਗ੍ਰੰਥਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਵੀ ਲਿਖਦੇ ਹਨ ਕਿ ਅਸੀਂ ਕਿ ਅਸੀਂ ਇਸ ਸੰਸਾਰ ਦੇ ਉੱਤੇ ਨੰਗੇ ਹੀ ਆਉਂਦੇ ਹਾਂ, ਕਿ ਅਸੀਂ ਇਸ ਸੰਸਾਰ ਦੇ ਉੱਤੇ ਨੰਗੇ ਹੀ ਆਉਂਦੇ ਹਾਂ ਤਾਂ ਅਤੇ ਅਤੇ ਇੱਕ ਦਿਨ ਇੱਥੋਂ ਸਭ ਕੁਛ ਛੱਡ ਕੇ ਅਤੇ ਇੱਕ ਦਿਨ ਇੱਥੋਂ ਸਭ ਕੁਛ ਛੱਡ ਕੇ ਨੰਗੇ ਹੀ ਅਸੀਂ ਚਲੇ ਜਾਣਾ ਹੈ। ਅੱਗੇ ਅਸੀਂ ਆਪਣੇ ਗੁਰੂਆਂ ਦੇ ਵਿਚਾਰ ਸੁਣਦੇ ਹਾਂ। ਸਾਡੇ ਗੁਰੂ ਸਾਹਿਬ ਜੀ ਆਸਾ ਦੀ ਵਾਰ ਦੇ ਵਿੱਚ ਲਿਖਦੇ ਹਨ, ਹੁਕਮ ਕੀਏ ਮਨ ਭਾਵਦੇ ਰਾਹ ਭੀੜੇ ਅੱਗੇ ਜਾਵਣਾ। ਹੁਕਮ ਕੀਏ ਮਨ ਭਾਵਦੇ ਰਾਹ ਭੀੜੇ ਅੱਗੇ ਜਾਵਣਾ। ਸਾਡੇ ਗੁਰੂ ਸਾਹਿਬ ਜੀ ਸਾਨੂੰ ਸਮਝਾਉਂਦੇ ਹਨ ਕਿ ਹੇ ਇਨਸਾਨ, ਤੂੰ ਇਸ ਸੰਸਾਰ ਦੇ ਉੱਤੇ ਆ ਕੇ ਆਪਣੇ ਮਨ ਭਾਉਂਦੇ ਹੁਕਮ ਚਲਾਉਂਦਾ ਹੈ, ਕਿ ਤੂੰ ਇਸ ਸੰਸਾਰ ਦੇ ਉੱਤੇ ਆ ਕੇ ਆਪਣੀ ਮੋਹ ਮਾਇਆ ਐ ਦੇ ਹੰਕਾਰ ਦੇ ਵਿੱਚ, ਆਪਣੀ ਮੋਹ ਮਾਇਆ ਐ ਦੇ ਹੰਕਾਰ ਦੇ ਵਿੱਚ ਆ ਕੇ ਆਪਣੇ ਮਨ ਭਾਉਂਦੇ ਹੁਕਮ ਚਲਾਉਂਦਾ ਹੈ। ਹੁਕਮ ਕੀਏ ਮਨ ਭਾਵਦੇ ਰਾਹ ਭੀੜੇ ਅੱਗੇ ਜਾਵਣਾ। ਅੱਗੇ ਜੋ ਰਸਤਾ ਹੈ ਜਿੱਥੇ ਤੂੰ ਜਾਣਾ ਹੈ, ਅੱਗੇ ਜੋ ਰਸਤਾ ਹੈ ਜਿੱਥੇ ਮੌਤ ਤੋਂ ਬਾਅਦ ਤੂੰ ਜਾਣਾ ਹੈ, ਉਹ ਰਸਤਾ ਬਹੁਤ ਹੀ ਤੰਗ ਹੈ, ਬਹੁਤ ਹੀ ਭੀੜਾ ਹੈ, ਬਹੁਤ ਹੀ ਭਿਆਨਕ ਹੈ, ਬਹੁਤ ਹੀ ਡਰਾਉਣਾ ਹੈ। ਰਾਹ ਭੀੜੇ ਅੱਗੇ ਜਾਵਣਾ। ਨੰਗਾ ਦੋਜ਼ਖ ਚੱਲਿਆ ਤਾਂ ਦਿਸੇ ਖੜਾ ਡਰਾਵਣਾ। ਨੰਗਾ ਦੋਜ਼ਖ ਚੱਲਿਆ, ਜੇਕਰ ਤੂੰ ਇਸ ਸੰਸਾਰ ਦੇ ਉੱਤੇ ਆ ਕੇ ਕਿਸੇ ਪੂਰੇ ਸੰਤਾਂ ਮਹਾਂਪੁਰਖਾਂ ਦਾ ਸੰਗ ਕਰਕੇ ਉਹਨਾਂ ਤੋਂ ਉਹ ਨਾਮ ਸ਼ਬਦ ਲੈ ਕੇ ਉਸ ਨਾਮ ਦਾ ਸਿਮਰਨ ਨਹੀਂ ਕੀਤਾ, ਤਾਂ ਤੈਨੂੰ ਨੰਗੇ ਨੂੰ ਹੀ ਤਾਂ ਤੈਨੂੰ ਨੰਗੇ ਨੂੰ ਹੀ ਇਸ ਸੰਸਾਰ ਦੇ ਉੱਤੋਂ ਜਾਣਾ ਪੈਣਾ ਹੈ। ਨੰਗਾ ਦੋਜ਼ਖ ਚੱਲਿਆ ਤਾਂ ਤੈਨੂੰ ਨੰਗੇ ਨੂੰ ਹੀ ਇਸ ਸੰਸਾਰ ਦੇ ਉੱਤੋਂ ਸੰਸਾਰ ਦੇ ਉੱਤੋਂ ਨਰਕਾਂ ਦੇ ਵਿੱਚ ਜਾਣਾ ਪੈਣਾ ਹੈ। ਦੋਜ਼ਖ ਨਰਕਾਂ ਨੂੰ ਕਹਿੰਦੇ ਹਨ, ਦੋਜ਼ਖ ਨਰਕਾਂ ਨੂੰ ਕਹਿੰਦੇ ਹਨ। ਨੰਗਾ ਦੋਜ਼ਖ ਚੱਲਿਆ ਤਾਂ ਦਿਸੇ ਖੜਾ ਡਰਾਵਣਾ। ਅੱਗੇ ਜਾ ਕੇ ਤੇਰੀ ਇੱਕ ਪੂਰੇ ਸੰਤ ਸਾਧੂ ਦੀ ਸੰਗਤ ਤੋਂ ਬਿਨਾਂ ਤੇ ਉਸ ਸੱਚੇ ਨਾਮ ਤੋਂ ਬਿਨਾਂ ਅੱਗੇ ਧਰਮਰਾਜ ਦੇ ਦਰਬਾਰ ਤੇ ਤੇਰੀ ਜਾ ਕੇ ਸ਼ਕਲ ਇੱਕ ਡਰਾਉਣਿਆਂ ਵਰਗੀ ਹੋ ਜਾਣੀ ਹੈ, ਤੇ ਉੱਥੇ ਜਾ ਕੇ ਤੂੰ ਫਿਰ ਤੇ ਉੱਥੇ ਜਾ ਕੇ ਅੱਗੇ ਫਿਰ ਤੂੰ ਅੱਗੇ ਫਿਰ ਤੂੰ ਪਛਤਾਉਣਾ ਹੈ, ਅਤੇ ਉੱਥੇ ਜਾ ਕੇ ਫਿਰ ਤੂੰ ਉਸ ਸੱਚੇ ਨਾਮ ਤੋਂ ਬਿਨਾਂ, ਇੱਕ ਪੂਰੇ ਸਾਧੂ ਦੀ ਸੰਗਤ ਤੋਂ ਬਿਨਾਂ ਫਿਰ ਤੈਨੂੰ ਪਛਤਾਉਣਾ ਪੈਣਾ ਹੈ। ਨੰਗਾ ਦੋਜ਼ਖ ਚਾਲਿਆ ਤਾਂ ਦਿਸੇ ਖੜਾ ਡਰਾਵਣਾ। ਤੂੰ ਇਸ ਸੰਸਾਰ ਦੇ ਉੱਤੋਂ ਨੰਗੇ ਹੀ ਨਰਕਾਂ ਨੂੰ ਚਲੇ ਜਾਣਾ ਹੈ ਤੇ ਤੇਰੀ ਸ਼ਕਲ ਇੱਕ ਡਰਾਉਣੀ ਹੋ ਜਾਣੀ ਹੈ ਤੇ ਤੈਨੂੰ ਪਛਤਾਉਣਾ ਪੈਣਾ ਹੈ। ਉੱਥੇ ਤੇਰਾ ਸਾਥ ਦੇਣ ਵਾਲਾ ਕੋਈ ਵੀ ਨਹੀਂ ਹੋਵੇਗਾ। ਅੱਗੇ ਬਾਰਾਂ ਸੌ ਛਿਆਲੀ ਅੰਗ ਤੇ ਗੁਰੂ ਸਾਹਿਬ ਜੀ ਲਿਖਦੇ ਹਨ, ਨਾਗੇ ਆਵਣਾ ਨਾਗੇ ਜਾਣਾ, ਹਰ ਹੁਕਮ ਪਾਇਆ ਕਿਆ ਕੀਜੇ। ਨਾਗੇ ਆਵਣਾ ਨਾਗੇ ਜਾਣਾ, ਹਰ ਹੁਕਮ ਪਾਇਆ ਕਿਆ ਕੀਜੇ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਇਸ ਸੰਸਾਰ ਦੇ ਉੱਤੇ ਅਸੀਂ ਨੰਗੇ ਹੀ ਆਏ ਸੀ, ਇਸ ਸੰਸਾਰ ਦੇ ਉੱਤੇ ਅਸੀਂ ਨੰਗੇ ਹੀ ਆਏ ਸੀ ਤੇ ਸਾਨੂੰ ਨੰਗੇ ਹੀ ਜਾਣਾ ਪੈਣਾ ਹੈ। ਇਹ ਉਸ ਹਰੀ ਦਾ ਇੱਕ ਅਟੱਲ ਨਿਯਮ ਹੈ, ਇੱਕ ਅਟੱਲ ਹੁਕਮ ਹੈ। ਜਿਸ ਕੀ ਵਸਤ ਸੋਈ ਲੈ ਜਾਏਗਾ। ਨਾਗੇ ਆਵਣਾ ਨਾਗੇ ਜਾਣਾ, ਹਰ ਹੁਕਮ ਪਾਇਆ ਕਿਆ ਕੀਜੇ। ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੇ ਸਿਉ ਕੀਜੇ। ਸਾਡੇ ਗੁਰੂ ਸਾਹਿਬ ਸਾਨੂੰ ਸਮਝਾਉਂਦੇ ਹਨ ਕਿ ਇਹ, ਇਹ ਸਰੀਰ, ਇਹ ਜੋ ਸਾਡਾ ਸਰੀਰ ਸਾਨੂੰ ਮਿਲਿਆ ਹੈ, ਇਹ ਜਿਸ ਦੀ ਵਸਤੂ ਹੈ, ਉਸੇ ਈਸ਼ਵਰ ਨੇ ਹੀ ਇਸ ਨੂੰ ਇੱਕ ਦਿਨ ਲੈ ਜਾਣਾ ਹੈ। ਹੇ ਇਨਸਾਨ, ਤੂੰ ਕਿਸੇ ਦੇ ਨਾਲ ਰੋਸ ਨਹੀਂ ਕਰ ਸਕਦਾ। ਕਿ ਹੇ ਇਨਸਾਨ, ਉਸ ਵਕਤ ਤੂੰ ਕਿਸੇ ਦੇ ਨਾਲ ਕੋਈ ਰੋਸ ਨਹੀਂ ਕਰ ਸਕਦਾ। ਗੁਰਮੁਖ ਹੋਵੇ ਸੋ ਭਾਣਾ ਮੰਨੇ, ਸਹਿਜੇ ਹਰ ਰਸ ਪੀਜੇ। ਗੁਰਮੁਖ ਹੋਵੇ ਸੋ ਭਾਣਾ ਮੰਨੇ, ਸਹਿਜੇ ਹਰ ਰਸ ਪੀਜੇ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੋ ਇੱਕ ਪੂਰੇ ਸੰਤ ਸਾਧੂ ਸਤਿਗੁਰੂ ਦੀ ਸੰਗਤ ਕਰਕੇ ਉਹਨਾਂ ਤੋਂ ਉਹ ਨਾਮ ਸ਼ਬਦ ਲੈ ਕੇ ਉਸ ਦਾ ਉਸ ਨਾਮ ਦਾ ਉਸ ਸੱਚੇ ਨਾਮ ਦਾ ਸਿਮਰਨ ਕਰਦੇ ਰਹਿੰਦੇ ਹਨ, ਉਹ ਈਸ਼ਵਰ ਦੇ ਭਾਣੇ ਨੂੰ ਮੰਨਦੇ ਹਨ, ਉਹ ਈਸ਼ਵਰ ਦੇ ਭਾਣੇ ਨੂੰ ਮੰਨਣ ਵਾਲੇ ਹੋ ਜਾਂਦੇ ਹਨ। ਗੁਰਮੁਖ ਹੋਵੇ ਸੋ ਭਾਣਾ ਮੰਨੇ, ਸਹਿਜੇ ਹਰ ਰਸ ਪੀਜੇ। ਜੋ ਇੱਕ ਪੂਰੇ ਗੁਰੂ ਵਾਲੇ ਹੁੰਦੇ ਹਨ, ਜੋ ਇੱਕ ਪੂਰੇ ਸੰਤ ਸਾਧੂ ਸਤਿਗੁਰੂ ਦੀ ਸੰਗਤ ਕਰ ਲੈਂਦੇ ਹਨ, ਉਹਨਾਂ ਤੋਂ ਨਾਮ ਸ਼ਬਦ ਲੈ ਕੇ ਉਸ ਨਾਮ ਦਾ ਸਿਮਰਨ ਕਰਦੇ ਹਨ, ਉਹਨਾਂ ਦੇ ਮਨ ਦੇ ਵਿੱਚ ਈਸ਼ਵਰ ਦੇ ਪ੍ਰਤੀ ਵਿਸ਼ਵਾਸ ਆ ਜਾਂਦਾ ਹੈ। ਉਹ ਸਹਿਜੇ ਉਹ ਸਹਿਜੇ ਸਹਿਜੇ ਉਸ ਹਰੀ ਰਸ ਨੂੰ, ਉਸ ਨਾਮ ਰਸ ਨੂੰ ਜਪਦੇ ਰਹਿੰਦੇ ਹਨ। ਇਸ ਕਰਕੇ ਉਹਨਾਂ ਨੂੰ ਫਿਰ ਆਖ ਉਹਨਾਂ ਨੂੰ ਆਖਰ ਸਮੇਂ ਮੌਤ ਦਾ ਕੋਈ ਭੈ ਨਹੀਂ ਰਹਿੰਦਾ, ਕਿਉਂਕਿ ਇੱਕ ਪੂਰਾ ਸੰਤ ਸਾਧੂ ਗੁਰਮੁਖ ਉਹਨਾਂ ਦੇ ਸਿਰ ਦੇ ਉੱਤੇ ਹੱਥ ਰੱਖਣ ਵਾਲਾ, ਉਹਨਾਂ ਦੇ ਸਿਰ ਦੇ ਉੱਤੇ ਹੱਥ ਰੱਖਣ ਵਾਲਾ ਹੋ ਜਾਂਦਾ ਹੈ। ਅੱਗੇ ਚੁਹੱਤਰ ਅੰਗ ਤੇ ਸਾਡੇ ਗੁਰੂ ਸਾਹਿਬ ਜੀ ਲਿਖਦੇ ਹਨ, ਨਾ ਮਰਯਾਦ ਆਇਆ ਕਲ ਭੀਤਰ, ਬਹੁੜ ਜਾਸੀ ਨਾਗਾ। ਨਾ ਮਰਯਾਦ ਆਇਆ ਕਲ ਭੀਤਰ, ਬਹੁੜ ਜਾਸੀ ਨਾਗਾ। ਸਾਡੇ ਗੁਰੂ ਸਾਹਿਬ ਜੀ ਪਹਿਲੇ ਪਾਤਸ਼ਾਹ ਚੁਹੱਤਰ ਅੰਗ ਤੇ ਲਿਖਦੇ ਹਨ ਕਿ ਹੇ ਇਨਸਾਨ, ਤੂੰ ਇਸ ਸੰਸਾਰ ਦੇ ਉੱਤੇ ਨੰਗਾ ਹੀ ਆਇਆ ਸੀ ਤੇ ਇੱਕ ਦਿਨ ਅਤੇ ਇੱਕ ਦਿਨ ਇੱਥੋਂ ਆਪਣੀਆਂ ਆਪਣਾ ਸਭ ਕੁਛ ਹੀ ਛੱਡ ਕੇ, ਤੇ ਇੱਕ ਦਿਨ ਤੂੰ ਇੱਥੋਂ ਆਪਣਾ ਸਾਰਾ ਕੁਛ ਹੀ ਛੱਡ ਕੇ ਨੰਗੇ ਨੇ ਇਕੱਲੇ ਹੀ ਨੰਗੇ ਨੇ ਇਕੱਲੇ ਹੀ ਚਲੇ ਜਾਣਾ ਹੈ। ਤੇਰੇ ਨਾਲ ਸਿਰਫ ਜਾਣਾ ਹੈ ਤਾਂ ਉਹ ਈਸ਼ਵਰ ਦਾ ਸੱਚਾ ਨਾਮ ਤੇ ਇੱਕ ਪੂਰੇ ਸਤਿਗੁਰੂ ਦੀ ਸੇਵਾ ਹੀ ਤੇਰੇ ਨਾਲ ਜਾਣੀ ਹੈ, ਜਿਸ ਨੇ ਅੱਗੇ ਜਾ ਕੇ ਤੇਰੀ ਸਹਾਇਤਾ ਕਰਨੀ ਹੈ। ਇਸ ਕਰਕੇ ਤੂੰ ਜਿੰਨਾ ਵੀ ਜਲਦੀ ਹੋ ਸਕੇ ਇੱਕ ਪੂਰੇ ਸਤਿਗੁਰੂ ਸਾਨੂੰ ਬ੍ਰਹਮ ਗਿਆਨ ਦੇ ਕੇ ਸਾਨੂੰ ਬ੍ਰਹਮ ਗਿਆਨ ਦੇ ਕੇ ਇਸ ਕਰਕੇ ਤੂੰ ਜਿੰਨਾ ਵੀ ਜਲਦੀ ਹੋ ਸਕੇ ਇੱਕ ਪੂਰੇ ਸਤਿਗੁਰੂ ਜੋ ਸਾਨੂੰ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਂਦਾ ਹੈ, ਉਸ ਦੀ ਸੰਗਤ ਕਰਕੇ ਆਪਣਾ ਜੀਵਨ ਸਫਲ ਕਰ ਲੈ। ਅੱਗੇ ਗਿਆਰਾਂ ਸੌ ਅਠਵੰਜਾ ਅੰਕ ਤੇ ਸੰਤ ਕਬੀਰ ਜੀ ਲਿਖਦੇ ਹਨ, ਨਾਗੇ ਆਵਣ ਨਾਗੇ ਜਾਣਾ, ਕੋਏ ਨਾ ਰਹਿ ਰਾਜਾ ਰਾਣਾ। ਨਾਗੇ ਆਵਣ ਨਾਗੇ ਜਾਣਾ, ਕੋਏ ਨਾ ਰਹਿ ਰਾਜਾ ਰਾਣਾ। ਕਿ ਇਸ ਸੰਸਾਰ ਦੇ ਉੱਤੇ ਸੰਤ ਕਬੀਰ ਜੀ ਆਪਣੀ ਬਾਣੀ ਵਿੱਚ ਸਾਨੂੰ ਸਮਝਾਉਂਦੇ ਹਨ ਕਿ ਹੇ ਇਨਸਾਨ, ਇਸ ਸੰਸਾਰ ਦੇ ਉੱਤੇ ਹਰ ਕੋਈ ਨੰਗਾ ਹੀ ਆਉਂਦਾ ਹੈ ਤੇ ਇੱਕ ਦਿਨ ਇੱਥੋਂ ਸਭ ਕੁਛ ਹੀ ਛੱਡ ਕੇ ਅਤੇ ਇੱਕ ਦਿਨ ਇੱਥੋਂ ਸਭ ਕੁਛ ਛੱਡ ਕੇ ਨੰਗੇ ਹੀ ਚਲਾ ਜਾਂਦਾ ਹੈ। ਕੋਈ ਨਾ ਰਹਿ ਰਾਜਾ ਰਾਣਾ। ਇੱਥੇ ਭਾਵੇਂ ਕੋਈ ਰਾਜਾ ਹੈ, ਇਸ ਸੰਸਾਰ ਦੇ ਉੱਤੇ ਭਾਵੇਂ ਕੋਈ ਕਿੱਡਾ ਵੀ ਵੱਡਾ ਰਾਜਾ ਹੈ ਤੇ ਭਾਵੇਂ ਕੋਈ ਗਰੀਬ ਹੈ, ਇਸ ਸੰਸਾਰ ਦੇ ਉੱਤੋਂ ਸਭ ਨੇ ਇਸ ਸੰਸਾਰ ਦੇ ਉੱਤੋਂ ਸਭ ਨੇ ਇੱਕ ਦਿਨ ਸਭ ਕੁਝ ਛੱਡ ਕੇ ਨੰਗੇ ਹੀ ਜਾਣਾ ਹੈ। ਕੇਵਲ ਉਸ ਦੇ ਨਾਲ ਜਾਣਾ ਹੈ ਤਾਂ ਉਹ ਈਸ਼ਵਰ ਦਾ ਸੱਚਾ ਨਾਮ ਹੀ ਜਾਣਾ ਹੈ, ਜੋ ਕਿ ਇੱਕ ਪੂਰੇ ਸੰਤ ਸਾਧੂ ਦੀ ਸੰਗਤ ਕਰਕੇ ਹੀ ਸਾਨੂੰ ਪ੍ਰਾਪਤ ਹੁੰਦਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੇ ਸਾਡੇ ਗੁਰੂਆਂ ਦੇ ਹੁਕਮ ਮੁਤਾਬਕ ਇੱਕ ਪੂਰੇ ਸੰਤ ਸਾਧੂ ਸਤਿਗੁਰੂ ਦੀ ਸੰਗਤ ਕਰਕੇ ਉਹਨਾਂ ਤੋਂ ਉਹ ਸੱਚਾ ਨਾਮ ਸ਼ਬਦ ਪ੍ਰਾਪਤ ਕਰਕੇ ਉਸ ਦਾ ਸਿਮਰਨ ਕਰਕੇ ਆਪਣਾ ਜੀ ਆਪਣਾ ਜੀਵਨ ਜਿਉਂਦੇ ਜੀ ਹੀ ਆਪਣਾ ਜੀਵਨ ਜਿਉਂਦੇ ਜੀ ਹੀ ਸਫਲ ਕਰਨਾ ਹੈ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।